ਇਹ ਜਿਹੜਾ ਮਰਨ ਵਾਲਾ ਸੀਗਾ ਸਭ ਨੂੰ ਪ੍ਰਕਟ ਕਲਵੰਦ ਸਿੰਘ ਮੇਰਾ ਭਤੀਜਾ ਸੀਗਾ ਸਕਾ ਕੱਲ ਇਹ ਡਿਊਟੀ ਤੇ ਸੀਗਾ ਕੱਲ ਹਰਮੇਲ ਸਿੰਘ ਟੋੜੇ ਦੀ ਵਰਸੀ ਦੇ ਕਾਰਨ ਕਈ ਵੀ ਏਪੀਆ ਏਸੀ ਗਏ ਸੀਗੇ ਇਹਨਾਂ ਦੀ ਡਿਊਟੀ ਲੱਗੀ ਸੀਗੀ ਲੈ ਕੇ ਆਉਣ ਦੀ ਪਾਇਲਟ ਡਿਊਟੀ ਲੱਗੀ ਸੀਗੀ ਤੇ ਸਾਰੇ ਦਿਨ ਡਿਊਟੀ ਠੀਕ ਠਾਕ ਚੱਲਦੀ ਰਹੀ ਹੈ ਤੇ ਉਦੋਂ ਬਾਅਦ ਜਦੋਂ ਸਾਮੀ ਅਸਲਾ ਜਮਾ ਕਰਨ ਲੱਗੇ ਨੇਗੇ ਉਦੋਂ ਕਿਤੇ ਨਾ ਤੋਂ ਮਿਸਟੇਕ ਹੋ ਗਈ ਹੈ ਵੀ ਟਰੈਗਰ ਤੇ ਉਹ ਉਂਗਲ ਰੱਖੀ ਗਈ ਇਹ ਉਹ ਗਾਂਹ ਇਹਦੇ ਗੱਲ ਗੱਲ ਵਿੱਚ ਵੱਜੀ ਜਾ ਕੇ ਹੋਰ ਇਹ ਜੀ ਕਹਾਣੀ ਕੋਈ ਨਹੀਂ ਬਿਲਕੁਲ ਕਲੀਅਰ ਹੈ ਸਾਰਾ ਦਿਨ ਬੜੀ ਬੜੀ ਡਿਊਟੀ ਕੀਤੀ ਹੈ ਰਹਿਣ ਵਾਲੇ ਕਿੱਥੇ ਦੇ ਨੇ ਸੇਰਪੁਰ ਪਿੰਡਾ ਜੀ ਸੇਰਪੁਰ ਥਾਣਾ ਜਿਹੜਾ ਜਿਹੜਾ ਸੰਰੂਰ ਤੇ ਸੇਰਪੁਰ ਦੇਸ਼ ਸੀਗੇ ਉਮਰ ਇਹਨਾਂ ਦੀ ਸੀਗੀ ਤਕਰੀਬਨ 80 55 ਸਾਲ ਕਿੰਨੇ ਕਿੰਨੇ ਪਰਿਵਾਰ ਦੇ ਵਿੱਚ ਕਿਹਦੀ ਵਾਈਫ ਹੈ ਕਿਹਦੀ ਬੇਟੀ ਹੈ ਕਿੰਨੇ ਵਜੇ ਆਤੇ ਤਿੰਨੇ ਤਿੰਨੇ ਸਰਕਾਰੀ ਜਿਹੜਾ ਕੁਆਟਰ ਪੁਲਿਸ ਹੰ ਦੇ ਵਿੱਚ ਉੱਥੇ ਰਹਿੰਦੇ ਸੀਗੇ ਤੇ ਆਮ ਬੇਸਿਕਲੀ ਦਾ ਉਥੇ ਸਿਰਪੁਰ ਪਿੰਡ ਦੇ ਵਿੱਚ ਘਰ ਆਗਾ ਤੇ ਇੱਕ ਬਰਨਾਲੇ ਘਰ ਆਪਣਾ ਇੱਥੇ ਹੁਣੇ ਬਦਲੀ ਕਰਾ ਕੇ ਇੱਥੇ ਆਏ ਸੀ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਮਲਾਜਮਾ ਕਿ ਉਹਨਾਂ ਦੇ ਜਿਹੜੀ ਆ ਗੋਰੀ ਲੱਗੀ ਆ ਜੋ ਉਹਨਾਂ ਦੇ ਉਥੇ ਪੁੱਜ ਕੇ ਜਿਹੜਾ ਹੈ ਮੂਰਤੀ ਚ ਉਹਨਾਂ ਦਾ ਬਿਆਨ ਜਿਹੜਿਆ ਵਾਰਸਾਂ ਦੇ ਹਾਸਲ ਕਰਕੇ ਜਿਹੜੀ ਆ ਜੋ ਬੰਦ ਦੀ ਜਿਹੜੀ ਆ ਕਾਰਵਾਈ ਆ ਜਿਹੜੀ ਆ ਸਾਡੇ ਬਲਾਉਣ ਚ ਲੈ ਜਾਂਦੀ ਕੋਈ ਜਾਂਚ ਵੀ ਪਤਾ ਨਹੀਂ ਜਾਂਚ ਕਹੋ ਇਹੀ ਕਹਿੰਦੇ ਆ ਕਿ ਅਸਲਾ ਜਿਹੜਾ ਜਮਾ ਕਰਾਉਣ ਲੱਗੇ ਸੀ ਡਿਊਟੀ ਤੋਂ ਆਏ ਸੀਗੇ ਜਦੋਂ ਖਾਲੀ ਕਰ ਰਹੇ ਸੀ ਜਮ੍ਹਾਂ ਕਰਾਉਣ ਲਈ ਤੋਂ ਚਾਨ ਚੱਕ ਕਹਿੰਦੇ ਵੀ ਗੋਲੀ ਜਿਹੜੀ ਚੱਲੀ ਤਿੰਨਾਂ ਤੇ ਲੱਗੀ ਉਹ ਦਾ ਪਿੱਛੋਂ ਕਿੱਧਰ ਦੀ ਰਹਿਣ ਵਾਲੇ ਐ ਤੇ ਇੱਥੇ ਕਿੰਨੇ ਸਾਲ ਤੋਂ ਇੱਥੇ ਪੋਸਟਿੰਗ ਹੋਈ ਸੀ ਜੀ ਇੱਥੇ ਜੀ ਇਹਨਾਂ ਨੂੰ ਤੇ ਇੱਥੇ ਨਿਯੰਤਰਤ ਹੈਗੇ ਨੇ ਬਰਨਾਲੇ ਤੇ ਰਹਿਣ ਨਾਲੇ ਨੇ ਇਹ ਤੇ ਬਰਨਾਲੇ ਜਿਹੜੇ ਦਾ ਇਹਨਾਂ ਕੋਲ ਨੰਬਰ ਆ ਤੇ ਇੱਥੇ ਟਰਾਂਸਫਰ ਹੋ ਕੇ ਆਏ ਹੋਏ ਨੇ ਪੁਲਿਸ ਲੈਣ ਵਿੱਚ ਇੱਕ ਘਟਨਾ ਵਿੱਚ ਜਿਹੜਾ ਰਹਿ ਰਹੇ ਨੇ ਕਿੰਨੇ ਕਵਰੇ ਦੀ ਘਟਨਾ ਹੈ ਜੀ ਕੱਲ ਇਹ ਕੋਈ 6:30 ਤੋਂ 7:00 ਤੋਂ 7:00 ਵਜੇ ਘਟਨਾ ਨੂੰ ਚੱਲ ਰਿਹਾ ਜੀ ਅੰਦਰ ਪ੍ਰੋਸੀਜਰ ਜਿਹੜਾ ਹੈ